ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਗੱਬਣ ਝੋਟੀ ਸੇਲ ਲਈ ਲੈ ਕੇ ਆਏ ਹਾਂ ਜੀ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਆਓ ਪੁੱਛ ਲੈਂਦੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਜੀ? ਵਧੀਆ।
ਹਾਂਜੀ ਹਾਂਜੀ, ਬਹੁਤ ਵਧੀਆ।
ਬਾਈ ਨਾਮ ਤੇ ਐਡਰੈਸ ਬੋਲ।
ਨਾਮ ਮੇਰਾ ਸਰਬਜੀਤ ਆ ਬਾਈ, ਪਿੰਡ ਸੁਖਪੁਰਾ ਮੌੜ, ਜ਼ਿਲ੍ਹਾ ਬਰਨਾਲਾ। ਪੱਖੋ ਕੈਂਚੀਆਂ ਤੋਂ 8 ਕਿਲੋਮੀਟਰ ਰਹਿ ਜਾਂਦਾ, ਤਪੇ ਤੋਂ 10 ਕਿਲੋਮੀਟਰ।
ਠੀਕ ਆ ਬਾਈ। ਤਹਿਸੀਲ ਤਾਂ ਤਪਾ ਹੀ ਪੈਂਦੀ ਹੋਊ?
ਹਾਂਜੀ, ਤਹਿਸੀਲ ਤਪਾ ਪੈਂਦੀ ਹੈ।
ਠੀਕ ਆ, ਤਪਾ ਤੇ ਪੱਖੋ ਕੈਂਚੀਆਂ ਨੇੜੇ ਰਹਿ ਜਾਂਦਾ।
ਹਾਂਜੀ ਹਾਂਜੀ।
ਤੇ ਬਰਨਾਲਾ ਵੀ ਵੈਸੇ ਨੇੜੇ ਰਹਿ ਜਾਂਦਾ।
ਬਰਨਾਲਾ 15 ਕਿਲੋਮੀਟਰ ਪੈਂਦਾ ਜੀ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ 62840 27470।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਝੋਟੀ ਦੇ ਨੇ, ਕਿੰਨੇ ਟਾਈਮ ਦੀ ਗੱਭਣ?
ਇਹ ਬਾਈ ਜੀ ਆਹ 1 ਤਰੀਕ ਨੂੰ ਅੱਜ ਪੂਰੇ 6 ਮਹੀਨਿਆਂ ਦੀ ਗੱਭਣ ਹੋ ਗਈ।
ਠੀਕ ਆ ਬਾਈ।
ਹਾਂਜੀ।
ਕਿਹੜੇ ਟੀਕੇ ਦੀ ਆ, ਪਤਾ ਕੁਛ?
ਇਹ ਟੀਕਾ ਨਹੀਂ ਆਪਾਂ ਪਤਾ ਲਿਆ, ਉਹ ਪਤਾ ਲੈ ਕੇ ਦੇ ਦਾਂਗੇ ਜਿੰਨਾ ਮਾਲਕਾਂ ਤੋਂ ਲਈ ਸੀਗੀ।
ਠੀਕ ਆ ਬਾਈ।
ਹਾਂਜੀ।
ਫੇਸ ਬੜਾ ਚੰਗਾ, ਪਤਲਾ ਸਿੰਗ ਆ, ਬਿਲਕੁਲ ਨਾਲੋਂ ਹੀ ਮੋੜਿਆ ਵਾ, ਮੂੰਹ ਮੱਥਾ ਪੂਰਾ ਚੰਗਾ, ਕੱਦ ਵਿੱਡ ਚੰਗਾ, ਯਾਦ ਬਰੀਡ ਫੁੱਲ ਚੰਗੀ ਆ, ਜੈਡ ਬਲੈਕ ਆ ਹਨਾ?
ਹਾਂਜੀ, ਜੈਡ ਬਲੈਕ ਆ, ਪੂਛ ਸਾਰੀ ਕਾਲੀ ਹੈ ਜੀ।
ਜਮਾ ਜੈਡ ਬਲੈਕ ਆ, ਪੂਛ ਵੀ ਕਾਲੀ ਆ, ਪਿੱਠ ਪੁੜਾ ਬਹੁਤ ਚੰਗਾ, ਗੱਬਣ ਚੈੱਕ ਪਾਸ ਆ, ਆਪਦੀ ਤਸੱਲੀ ਬਾਈ ਗੱਬਣ ਦੀ ਜ਼ਰੂਰ ਕਰਵਾ ਲਿਓ।
ਹਾਂਜੀ ਹਾਂਜੀ, ਕਰਵਾ ਕੇ ਲੈ ਕੇ।
ਤੇ ਕੀ ਰਿਕਾਰਡ ਆ ਮਾਂ ਦਾ ਇਹਦਾ ਦੁੱਧ ਦਾ?
ਇਹਦੀ ਮਾਂ ਦਾ 18-20 ਲੀਟਰ ਰਿਕਾਰਡ ਦੱਸਦੇ, 18 ਕੁ ਲੀਟਰ ਦਾ ਦੱਸਦੇ ਜੀ।
18 ਕੁ ਲੀਟਰ।
ਹਾਂਜੀ।
ਠੀਕ ਆ ਬਾਈ, ਖੋਲ ਦੇ ਮਾੜੀ, ਤੋਰ ਕੇ ਦਿਖਾ ਦਈਏ। ਜਾਤ ਬਰੀਡ ਫੁੱਲ ਚੰਗੀ ਆ, 18 ਲੀਟਰ ਦਾ ਰਿਕਾਰਡ ਆ, ਜੈਡ ਬਲੈਕ ਆ, ਕੱਦ ਵਿੱਡ ਚੰਗਾ, ਧੌਣ ਧੂਣ ਲੰਬੀ ਆ, ਸਿੰਗ ਸੁੰਗ ਬਹੁਤ ਚੰਗਾ ਬਾਈ। ਤੇ ਨੇੜੇ ਵੀ ਮੋੜਿਆ ਵਾ, ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਗਾ। ਥਣ ਵਗੈਰਾ ਜ਼ਰੂਰ ਨੇੜੇ ਤੋਂ ਚੈੱਕ ਕਰਵਾਵਾਂਗੇ, ਕੱਲਾ ਕੱਲਾ ਥਣ ਆ, ਚਾਰੇ ਥਣ ਨਿਖੜਵੇਂ, ਪੂਰੀ ਵਿੱਥੀ ਤੇ ਆ। ਮੁੱਲ ਕੀ ਆ ਭਰਾ ਦਾ?
ਮੁੱਲ ਇਹਦਾ 65,000 ਰੁਪਏ ਰੱਖਿਆ ਜੀ।
ਮਾਣ ਤਾਣ ਹੋ ਜੂ ਬਾਈ?
ਹਾਂਜੀ, ਮਾਣ ਤਾਣ ਕਰ ਦਿਆਂਗੇ।
ਠੀਕ ਆ, 65,000 ਰੁਪਏ ਮੁੱਲ ਆ, ਮਾਣ ਤਾਣ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਚੰਗੀ ਆ ਝੋਟੀ ਬਈ ਤੇ ਕੱਦ ਵਿੱਡ ਵਾਲੀ ਆ।
ਥੋੜਾ ਡਰਦੀ ਆ ਹਲੇ ਆਈ ਕਰਕੇ।
ਹਾਂ, ਕੋਈ ਚੱਕਰ ਨਹੀਂ, ਫੁੱਲ ਕੱਦ ਆ, ਕੋਈ ਛੋਟਾ ਕੱਦ ਨਹੀਂ, ਜਾਤ ਵੀ ਫੁੱਲ ਚੰਗੀ ਆ। ਝੋਲੀ ਦਿਖਾ ਰਹੇ, ਝੋਲੀ ਬਹੁਤ ਚੰਗੀ ਆ ਨਾ ਬਈ?
ਹਾਂਜੀ ਹਾਂਜੀ, ਗੱਦੀ ਬਹੁਤ ਸੋਹਣੀ ਪੱਟੀ ਹੋਈ ਹੈ ਜੀ।
ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਗੱਦੀ ਪੂਰੀ ਵਧੀਆ ਪੱਟੀ ਬੈਠੀ ਆ। ਸਹੀ ਗੱਲ ਆ, ਨੇੜੇ ਤੋਂ ਚੈੱਕ ਕਰਵਾਉਣ ਲੈ। ਝੋਲੀ ਬਹੁਤ ਚੰਗੀ ਆ, ਠੰਡੀ ਸੀਲ ਆ, ਲੈ ਪੂਛ ਚੱਕ ਕੇ ਖੜਦੀ ਆ ਨਾ।
ਸੀਲ ਠੰਡੀ ਆ ਬਾਈ, ਥਣ ਵੀ ਕੱਲਾ ਕੱਲਾ।
ਕੱਲਾ ਕੱਲਾ ਥਣ, ਪੂਰਾ ਵਿੱਥੀ ਤੇ ਥਣ ਤੇ ਪਿੱਠ ਪੁੜਾ ਬਹੁਤ ਚੰਗਾ, ਠੰਡੀ ਸੀਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ। ਤੇ ਮੁੱਲ ਇਹਦਾ 65?
ਮੁੱਲ 65,000 ਰੁਪਏ।
ਮਾਣ ਤਾਣ ਹੋ ਜਾਊ ਨਾ?
ਹਾਂਜੀ, ਮਾਣ ਤਾਣ ਕਰ ਦਿਆਂਗੇ।
65,000 ਜਮਾ ਜਾਇਜ਼ ਮੁੱਲ ਆ ਬਾਈ, ਮਾਣ ਤਾਣ ਮੌਕੇ ਤੇ ਹੋ ਜਾਊਗਾ। ਕਿਸੇ ਵੀਰ ਨੂੰ ਝੋਟੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।